ਪਹਿਲਾਂ ਤਾਂ ਅਮਰੀਕਾ ਦੇ ਵਿੱਚ ਕਬੱਡੀ ਚੱਲ ਰਹੀ ਆ, ਕੈਨੇਡਾ ਸੀਜ਼ਨ ਬੜਾ ਵਧੀਆ ਹੋਇਆ, ਸਮਾਪਤ ਹੋ ਗਿਆ। ਕਿਵੇਂ ਰਿਹਾ ਟੋਰਾਂਟੋ ਤੋਂ ਸ਼ੁਰੂਆਤ ਹੋ ਕੇ BC ਤੱਕ ਤੁਹਾਡੀ ਖੇਡ, ਕਿੰਨਵੇਂ ਨੰਬਰ ਤੇ ਰਹੇ, ਕਿਵੇਂ ਦਾ ਤੁਹਾਡੇ ਅਕੋਰਡਿੰਗ ਸੀਜ਼ਨ ਰਿਹਾ, ਤੁਹਾਡੀ ਬਾਡੀ ਕਿਵੇਂ ਰਹੀ?
ਬਹੁਤ ਵਧੀਆ ਭਾਜੀ, ਤੇ ਟੋਰਾਂਟੋ ਤੇ ਵੈਨਕੂਵਰ ਦਾ ਸੀਜ਼ਨ ਬਹੁਤ ਵਧੀਆ ਹੋਇਆ ਪਹਿਲਾਂ, ਤੇ ਟੋਰਾਂਟੋ ਵੀ ਮੈਂ ਦੂਸਰੇ ਨੰਬਰ ਦਾ ਰੇਡਰ ਸੀਗਾ ਪੂਰੇ ਸੀਜ਼ਨ ਦਾ, ਤੇ ਵੈਨਕੂਵਰ ਵੀ ਦੂਸਰੇ ਨੰਬਰ ਦਾ ਰੇਡਰ ਸੀਗਾ ਪੂਰੇ ਸੀਜ਼ਨ ਦਾ ਭਾਜੀ।
ਕੀ ਬਾਤ ਹੈ। ਕਿਵੇਂ ਪਰਿਵਾਰ ਕੀ ਕਹਿੰਦਾ ਇਹ ਜਦੋਂ ਨੰਬਰਾਂ ਦੇ ਵਿੱਚ ਗੱਲਾਂ ਆ ਜਾਂਦੀਆਂ ਤਾਂ ਵਧੀਆ ਲੱਗਦਾ ਹੋਣਾਗਾ ਵੀ ਯਾਰ ਨੰਬਰਾਂ 'ਚ ਆ, ਟੌਪ 5 'ਚ ਆ?
ਬਹੁਤ ਵਧੀਆ ਭਾਜੀ, ਪਰਿਵਾਰ ਬਹੁਤ ਖੁਸ਼ ਆ, ਤੇ ਮੇਰਾ ਪਰਿਵਾਰ ਜਿਹੜਾ ਭਾਜੀ ਉਹ ਕਬੱਡੀ ਦੇ ਨਾਲ ਬਹੁਤ ਜ਼ਿਆਦਾ ਜੁੜਿਆ ਹੋਇਆ ਭਾਜੀ। ਹਾਂਜੀ, ਤੇ ਮੇਰਾ ਪਰਿਵਾਰ ਇੱਥੇ ਮੇਰੇ ਤਾਏ ਸਿਆਟਲ ਰਹਿੰਦੇ ਆ, ਜਿੱਦਾਂ ਬਾਕੀ ਫੈਮਿਲੀ ਸਾਰੀ ਜਿੱਦਾਂ ਇੰਡੀਆ ਆ, ਤੇ ਸਾਰੇ ਹੁਣ ਇੱਥੇ ਆ ਮੈਚ ਚੱਲ ਰਿਹਾ, ਮੇਰੀ ਇੰਡੀਆ ਸਾਰੀ ਫੈਮਿਲੀ ਜਾਗ ਕੇ ਜਿੱਦਾਂ ਮੈਚ ਦੇਖ ਰਹੀ ਆ ਉਹ। ਹਾਂਜੀ।
ਬੰਟੀ ਵੀਰ, ਜਦੋਂ ਟੋਰਾਂਟੋ ਕਬੱਡੀ ਹੋਈ, ਤੁਹਾਡੀ ਜਿਵੇਂ ਕਹ ਲਓ ਘਰ ਦੀ ਟੀਮ ਆ, ਪੱਕਾ ਹੀ ਖੇਡ ਰਹੇ ਆ ਉਸ ਟੀਮ ਦੇ ਲਈ। ਬਰੈਂਪਟਨ ਦੀ ਗੱਲ ਹੋਵੇ, ਬਰੈਂਪਟਨ ਯੂਨਾਈਟਿਡ, ਦੂਜੇ ਬੰਨੇ BC ਵਧੀਆ ਖੇਡੇ। ਉਦੋਂ ਇੱਕ ਨਾ ਜੈਰੋ ਵੀ ਮੈਂ ਬੈਠਾ ਇੱਥੇ ਦੇਖਿਆ, ਜੈਰੋ ਨੂੰ ਨਾ ਜੱਫਾ ਲੱਗਾ ਲਾਇਆ Shillu ਨੇ। ਆਪ ਤੁਸੀਂ ਭਾਵੇਂ ਆਪ ਦੀ ਰੇਡ ਤੇ ਨਹੀਂ ਨੱਚੇ ਕਦੇ, ਪਰ ਨੱਚੇ ਉਦੋਂ ਮੈਂ ਦੇਖਿਆ, ਭੂਰੀ ਵੀ ਨੱਚਿਆ। ਉਹ ਮੂਵਮੈਂਟ ਕਿਹੋ ਜਿਹਾ ਸੀ ਉਹ ਯਾਰ?
ਭਾਜੀ ਇੱਕ ਤਾਂ ਉਹ ਜਿੱਤ ਹਾਰ ਵਾਲੀ ਫੈਸਲੇ ਵਾਲੀ ਕਬੱਡੀ ਸੀਗੀ, ਉੱਤੋਂ ਜੱਫਾ ਹੀ ਥੋੜਾ ਜਿਹਾ ਉਦਾਂ ਦਾ ਇਹਨੇ ਲਾਇਆ ਕਿ ਉਹਦੇ ਨਾਲ ਬਹੁਤ ਜ਼ਿਆਦਾ ਯਾਨੀ ਕਿ ਜੋਸ਼ ਹੀ ਅੰਦਰੋਂ ਇੰਨਾ ਜ਼ਿਆਦਾ ਆਇਆ ਕਿ ਉਦਾਂ ਹੀ ਛਾਲ ਵੱਜ ਗਈ ਜੀ, ਆਟੋਮੈਟਿਕਲੀ ਛਾਲ ਜਿਹੜੀ ਉਹ ਵੱਜ ਗਈ।
ਭੂਰੀ ਵੀ ਨੱਚਿਆ, ਤੁਸੀਂ ਵੀ ਛਾਲ ਮਾਰੀ, ਸਾਰੇ ਪ੍ਰਮੋਟਰ ਵੀ,
ਸਾਰੇ ਭਾਜੀ, ਦਰਸ਼ਕ ਵੀ ਸਾਰੇ ਇਦਾਂ ਨੱਚੇ, ਉਹ ਜੱਫਾ ਹੀ ਇਦਾਂ ਦਾ ਯਾਨੀ ਕਿ ਪਤਾ ਨਹੀਂ ਉਹ ਮੂਵਮੈਂਟ ਹੀ ਇਦਾਂ ਦਾ ਬਣ ਗਿਆ। ਇੱਕ ਜਿੱਤ ਹਾਰ ਵਾਲੀ ਕਬੱਡੀ ਸੀਗੀ, ਉਹ ਮੂਵਮੈਂਟ ਹੀ ਇਦਾਂ ਦਾ ਬਣ ਗਿਆ ਭਾਜੀ। ਹਾਂਜੀ।
ਇੱਕ ਉਹ ਟੀਮ 'ਚ ਖੇਡ ਕੇ ਲੱਗਦਾ ਵੀ ਯਾਰ ਪਰਿਵਾਰ ਨੂੰ ਆਪਦੀ ਯਾਰ ਘਰ ਦੀ ਟੀਮ ਆ, ਲੰਮਾ ਸਮਾਂ ਹੀ ਖੇਡ ਰਹੇ ਹੋ ਕਲੱਬ ਨਾਲ।
ਹਾਂਜੀ ਭਾਜੀ, ਉਹ ਹੁਣ ਗੋਖੇ ਭਾਈ ਹੁਣਾਂ ਨਾਲ, ਸ਼ੌਕਰ ਭਾਈ ਹੁਣਾਂ ਦਾ ਬਹੁਤ ਇਹ ਪ੍ਰੇਮ ਹੈ ਭਾਜੀ ਜਿੱਦਾਂ, ਤੇ ਉਧਰ ਹੀ ਖੇਡਾਂਗੇ ਜਦੋਂ ਤੱਕ ਖੇਡਾਂਗੇ ਭਾਜੀ। ਵਧੀਆ ਘਰ ਦੀ ਟੀਮ ਆ ਭਾਜੀ ਆਪਣੀ। ਹਾਂਜੀ ਹਾਂਜੀ, ਬਹੁਤ ਇਹ ਪ੍ਰੇਮ ਹੈ ਆਪਣਾ ਉਹਨਾਂ ਦੇ ਨਾਲ, ਵਧੀਆ ਭਾਜੀ, ਬਹੁਤ ਪਿਆਰ ਕਰਦੇ ਆ ਉਹ ਸਾਰੇ, ਤੇ ਜਿੰਨੀ ਕੁ ਦੇਰ ਖੇਡਾਂਗੇ ਬਾਬਾ ਸੁੱਖ ਰੱਖੇ ਉਧਰੋਂ ਖੇਡਾਂਗੇ।
ਬੰਟੀ ਵੀਰ, ਤੁਹਾਨੂੰ ਆ ਕੇ ਵੀ ਦਰਸ਼ਕ ਕਹਿੰਦੇ ਹੋਣੇ ਆ, ਕਿਉਂਕਿ ਸਾਡੇ ਨਾਲ ਗੱਲ ਕਰਦੇ ਆਖਦੇ ਯਾਰ ਬੰਟੀ ਨਾ ਜਿਹੋ ਜਿਹੀ ਦਿੱਖ ਆ ਉਹਨਾਂ ਲੱਗਦਾ ਨਹੀਂ ਵੀ ਇੰਨੀਆਂ ਯਾਰ ਰੇਡਾਂ ਪਾ ਦੂ, ਪਰ ਜਦੋਂ ਨੰਬਰ ਗਿਣਦੇ ਆ 20 ਰੇਡਾਂ, ਕਦੇ 18, ਕੈਨੇਡਾ ਕੱਪ ਵੀ ਤੁਸੀਂ ਉਦੋਂ 21 ਪਾਤੀਆਂ ਸੀ, ਇਹ ਕਿਵੇਂ ਪੋਸੀਬਲ? ਤੁਹਾਨੂੰ ਵੀ ਆ ਕੇ ਆਖਦੇ ਰੇਡ ਜਿਹੜੇ ਦਰਸ਼ਕ ਆ?
ਮੈਨੂੰ ਭਾਜੀ ਕਈ ਵਾਰੀ ਲੋਕ ਉਦਾਂ ਪਲੇਅਰ ਵੀ ਕਈ ਆਖ ਦਿੰਦੇ ਆ ਜਿੱਦਾਂ ਤੁਸੀਂ ਦੇਖਿਆ ਤੂੰ ਲੱਗਦਾ ਨਹੀਂ ਖੇਡਣ ਵਾਲਾ। ਹਾਂਜੀ, ਬਹੁਤ ਆ ਲੋਕੀ ਆਖ ਦਿੰਦੇ ਇਦਾਂ। ਚਲੋ ਬਾਬੇ ਦੀ ਮਿਹਰ ਆ ਭਾਜੀ, ਤੇ ਉਹਦੀ ਮਿਹਰ ਦੇ ਨਾਲ ਹੀ ਸਾਰਾ ਕੁਝ ਹੈਗਾ ਵਾ। ਤੇ ਹਾਂਜੀ, ਆਪ ਤਾਂ ਬੰਦਾ ਹੁਣ ਬਹੁਤ ਜ਼ੋਰ ਮਾਰਦਾ ਆ, ਬਾਕੀ ਕਹਿੰਦੇ ਰਾਮ ਵਧਾਵੇ ਸੋ ਵਧੇ ਬਲ ਕਰ, ਕਦੇ ਵਧੇ ਨਾ ਕੋਈ ਹਨਾ, ਤੇ ਉਹੋ ਹੀ ਜਿਹਦੀ ਨਜ਼ਰ ਉਹਦੀ ਜਿਹਦੀ ਤਸੱਲੀ ਹੋ ਜਾਂਦੀ ਭਾਜੀ, ਉਹੀ ਉੱਪਰ ਆਉਂਦਾ।
ਬੰਟੀ ਵੀਰ, ਜਿੱਥੇ ਤੁਸੀਂ ਖਿਡਾਰੀ ਵਧੀਆ, ਆਰਗੇਨਾਈਜ਼ਰ ਵੀ ਟੀਮ ਬਣਾਉਂਦੇ ਆ, ਬੇ ਆਫ ਪਲੈਂਟੀ ਨਿਊਜ਼ੀਲੈਂਡ ਵੱਡੀ ਟੀਮ ਹਰ ਸਾਲ ਖੇਡਦੀ ਆ, ਤੇ ਉਹ ਆਰਗੇਨਾਈਜ਼ ਕਰਨਾ ਕਿੰਨਾ ਕੁ ਔਖਾ? ਸਪਾਂਸਰਸ ਨਾਲ ਆਪ ਮੁਹਾਰੇ ਜੁੜਦੇ ਆ ਜਾਂ ਫਿਰ ਜਾਣਾ ਪੈਂਦਾ, ਚੱਲ ਕੇ ਗੱਲਬਾਤ ਕਰਨੀ ਪੈਂਦੀ ਆ?
ਭਾਜੀ ਉਹ ਸਾਰੀ ਜਿੱਦਾਂ ਨਾ ਇੱਕ ਫੈਮਿਲੀ ਆ, ਲਾਈਕ ਸਾਡੀ ਟੀਮ ਜਿਹੜੀ ਹੈ ਨਾ, ਪਲੇਅਰ ਵੀ ਜਿੰਨੇ ਵੀ ਅਸੀਂ ਖੇਡਦੇ ਆ, ਅਸੀਂ ਸਾਰੇ ਪਲੇਅਰ 2014 ਤੋਂ ਲੈ ਕੇ ਹੁਣ ਤੱਕ 10 ਸਾਲ ਹੋ ਗਏ ਸਾਨੂੰ ਇਕੱਠੇ ਖੇਡਦਿਆਂ ਨੂੰ, ਤੇ ਜਿੰਨੇ ਕੁ ਹੁਣ ਸਾਡੇ ਨਾਲ ਜੁੜ ਰਹੇ ਆ, ਲਾਈਕ ਉਹ ਸਾਰੇ ਇੱਕ ਫੈਮਿਲੀ ਦੀ ਤਰ੍ਹਾਂ ਹੀ ਜੁੜੇ ਆ ਸਾਰੇ, ਜਿੰਨੇ ਵੀ ਭਰਾ ਜੁੜੇ ਆ। ਹਾਂਜੀ, ਤੇ ਯਾਨੀ ਕਿ ਕਹਿਣ ਦਾ ਮਤਲਬ ਜ਼ਿਆਦਾ ਉਹਦੇ 'ਚ ਔਖ ਨਹੀਂ ਆਉਂਦੀ। ਜਿੱਦਾਂ ਲਾ ਲਓ ਉਦਾਂ ਜੇ ਆਪਾਂ ਕਿਸੇ ਨੂੰ ਆਪਾਂ ਕੋਈ ਵੀ ਆ ਸਪਾਂਸਰ, ਆਪਾਂ ਕਿਸੇ ਨਾਲ ਗੱਲ ਕਰਨੀ ਆ, ਕਈ ਵਾਰੀ ਉਹਨਾਂ ਗੱਲ ਕਰਨ ਨੂੰ ਬਹੁਤ ਔਖ ਆਉਂਦੀ ਆ ਆਪਾਂ ਨੂੰ, ਪਰ ਨਹੀਂ, ਸਾਡੇ ਨਾਲ ਜਿੰਨੇ ਕੁ ਜੁੜੇ ਆ ਭਾਜੀ, ਉਹ ਸ਼ੁਰੂ ਤੋਂ ਜੁੜੇ, ਲਾਈਕ ਫੈਮਿਲੀ ਦੇ ਵਰਗੂ ਜੁੜੇ ਹੋਏ ਆ ਸਾਡੇ ਨਾਲ ਸਾਰੇ। ਹਾਂਜੀ ਭਾਜੀ, ਉਹਦਾ ਕਰਕੇ ਵਧੀਆ ਚੱਲੀ ਜਾਂਦਾ ਸਿਸਟਮ ਸਾਰਾ। ਤੇ ਇੱਕ ਪਲੇਅਰਾਂ ਦਾ ਬਹੁਤ ਸਹਿਯੋਗ ਆ। ਸਾਰੇ ਪਲੇਅਰ ਜਿੱਦਾਂ ਕਦੇ ਵੀ ਅੱਜ ਤੱਕ ਕਿਸੇ ਵੀ ਪਲੇਅਰ ਨੇ ਕੋਈ ਮੰਗ ਨਹੀਂ ਰੱਖੀ, ਸਭ ਤੋਂ ਵੱਡੀ ਗੱਲ ਆ ਭਾਜੀ। ਆ Shillu ਵੀ ਖੇਡਦਾ, ਰੱਬੀ ਵੀ ਖੇਡਦਾ ਆ, ਵਾਹਿਗੁਰੂ ਹੋਣੀ ਆ, ਜਿੱਦਾਂ ਲਾ ਲਓ ਤੁਸੀਂ ਗੁਰਦੀਪ ਮਾਧੋਪੁਰੀਆ ਹੋ ਗਿਆ, ਗੁਲਜਾਰੀ ਹੋਣੀ ਆ, ਬੁੱਗਾ ਮੱਲੀਆਂ ਵਾਲਾ ਭਾਜੀ ਹੋ ਗਿਆ, ਸੁੱਖਾ ਮਾਹਲਾ ਵਾਲਾ, ਰਮਨਾ ਹੋ ਗਿਆ, ਜਿੰਨੇ ਵੀ ਜਾਣੀ ਕਿ ਪਲੇਅਰ ਹਜੇ ਤੱਕ ਖੇਡਣ ਦੇ ਹੋਏ ਆ, ਕਿਸੇ ਨੇ ਵੀ ਅੱਜ ਤੱਕ ਇਦਾਂ ਦੀ ਕੋਈ ਮੰਗ ਨਹੀਂ ਰੱਖੀ ਕਿ ਮੈਂ ਇੰਨੇ ਪੈਸੇ ਲੈਣੇ ਆ ਜਾਂ ਇਦਾਂ। ਕੋਈ ਵੀ ਅੱਜ ਤੱਕ ਕਦੇ ਵੀ ਕਿਸੇ ਨੇ ਪੈਸੇ ਦੇ ਮੁੱਖ ਨਹੀਂ ਰੱਖਿਆ ਭਾਜੀ ਸਾਡੇ ਵਿੱਚ। 2014 ਤੋਂ ਖੇਡ ਰਹੇ ਆ ਭਾਜੀ ਅਸੀਂ ਇਕੱਠੇ ਤੇ ਅੱਜ ਤੱਕ ਇਕੱਠੇ ਹੀ ਆ ਸਾਰੀ ਟੀਮ। ਇੱਕ ਵੀ ਪਲੇਅਰ ਜਿਹੜਾ ਉਹ ਬਾਹਰ ਨਹੀਂ ਗਿਆ ਭਾਜੀ, ਇਦਾਂ ਹੀ ਖੇਡ ਰਿਹਾ ਆ ਬਾਬੇ ਦੀ ਮਿਹਰ। ਹਾਂਜੀ, ਤੇ ਲਾਈਕ ਫੈਮਿਲੀ ਵਰਗੂ ਚੱਲ ਰਹੀ ਆ ਟੀਮ ਸਾਡੀ ਜਿਹੜੀ ਚੱਲ ਰਹੀ।
ਵਾਹਿਗੁਰੂ ਬੈਸਟ ਰਿਹਾ, ਮੈਂ ਉਹੀ ਗੱਲ ਤੇ ਆਉਣ ਲੱਗਾ, ਤੁਸੀਂ ਨਾਮ ਲਿਆ ਟੀਮ ਦਾ ਖਿਡਾਰੀ, ਪਿਛਲੇ ਸਾਲ ਤੁਸੀਂ ਰਹੇ, ਕਿੰਨੀ ਕੁ ਖੁਸ਼ੀ ਹੋਈ ਐਜ਼ ਆ ਤੁਹਾਡੀ ਟੀਮ ਦਾ, ਕਿਉਂਕਿ ਪਰਿਵਾਰਕ ਮੈਂਬਰ ਹੀ ਬੈਸਟ ਨਿਕਲਿਆ?
ਕੋਈ ਵੀ ਆਪਣਾ ਭਰਾ ਆ ਭਾਜੀ ਛੋਟਾ ਵਾਹਿਗੁਰੂ, ਤੇ ਜਦੋਂ ਭਰਾ ਇਦਾਂ ਲਾ ਲਓ ਬੈਸਟ ਨਿਕਲੇ ਤਾਂ ਖੁਸ਼ੀ ਤਾਂ ਬਹੁਤ ਹੁੰਦੀ ਹੈ ਭਾਜੀ ਉਹਦੇ ਨਾਲ ਹਨਾ। ਤੇ ਬਹੁਤ ਖੁਸ਼ੀ ਹੋਈ ਜਿੱਦਣ ਉਹ ਨਿਕਲਿਆ ਬੈਸਟ। ਹਾਂਜੀ, ਪੂਰਾ ਜ਼ੋਰ ਮਾਰਿਆ ਉਹਨੂੰ ਕਢਾਉਣ ਦੇ ਵਿੱਚ ਵੀ ਲਾ ਲਓ ਤੁਸੀਂ, ਤੇ ਵਾਹਿਗੁਰੂ ਹੋਰ ਤਰੱਕੀ ਬਖਸ਼ੇ ਭਾਈ ਸਾਰਿਆਂ ਨੂੰ ਹਨਾ, ਤੇ ਪਲੇਅਰ ਸੱਟ ਫੇਟ ਤੋਂ ਬਚੇ ਰਹਿਣ, ਬਾਬਾ ਸੁੱਖ ਰੱਖੇ, ਵਧੀਆ ਚੱਲੀ ਜਾਂਦਾ ਭਾਈ।
ਹੁਣ ਕੈਨੇਡਾ ਖੇਡੇ, ਅਮਰੀਕਾ ਚੱਲ ਰਿਹਾ ਸੀਜ਼ਨ, ਅੱਗੇ ਪਲੈਨਿੰਗ ਕਿੱਥੇ ਹੁਣ ਪੰਜਾਬ ਦੇ ਉਹ ਤੋਂ ਬਾਅਦ ਮੇਲੇ ਹੋਣਗੇ ਜਾਂ ਫਿਰ ਆਸਟ੍ਰੇਲੀਆ ਕਿਤੇ ਨਿਊਜ਼ੀਲੈਂਡ ਬੰਟੀ ਖੇਡਦਾ ਦਰਸ਼ਕ ਦੇਖਣਗੇ?
ਹਜੇ ਤਾਂ ਭਾਜੀ ਇੱਥੋਂ ਜਾ ਕੇ ਹੁਣ ਇੰਡੀਆ ਜਾਵਾਂਗੇ ਤੇ ਇੰਡੀਆ ਜਾ ਕੇ ਥੋੜੇ ਮੈਚ ਖੇਲਾਂਗੇ ਭਾਜੀ, ਫਿਰ ਉਸ ਤੋਂ ਬਾਅਦ ਚਲੋ ਗਾਂਹ ਨਿਊਜ਼ੀਲੈਂਡ ਸੀਜ਼ਨ ਚੱਲਣਾ ਆ, ਉੱਥੇ ਜਾਵਾਂਗੇ ਭਾਜੀ।
Thank you ਭਾਜੀ।
ਹਾਂਜੀ ਦੋਸਤੋ, ਕਬੱਡੀ ਦੀਆਂ ਇਸੇ ਤਰ੍ਹਾਂ ਦੀਆਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ final Result ਆਪਣੇ ਚੈਨਲ ਤੇ ਲੈ ਕੇ ਆਉਣੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।